ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਮੈਂ ਲਿਆ ਜੀ ਇੱਕ ਸੂਟ ਜਿਹੜਾ ਮੈਂ ਬਹੁਤ ਮਹਿੰਗਾ ਲੈ ਲਿਆ। ਮੈਨੂੰ ਤਾਂ ਹੁਣ ਆਪਣੇ ਆਪ 'ਤੇ ਪਛਤਾਵਾ ਆਉਂਦਾ ਵੀ ਮੈਂ ਇੰਨੀ ਮੂਰਖ ਕਿੱਦਾਂ ਬਣ ਗਈ ਹਾਂ। ਸੱਚੀ ਮੈਂ ਹੁਣ ਤੁਹਾਨੂੰ ਦਿਖਾਉਂਦੀ ਹਾਂ ਵੀ ਸੂਟ ਵੀ ਤੁਸੀਂ ਕਹਿਣਾ ਵੀ ਇਹ ਸੂਟ ਤਾਂ ਇੰਨੇ ਇੰਨੇ ਦੇ ਮਿਲਦੇ ਆ, ਇੰਨੇ ਜਨਾਨੀ ਨੇ ਇੰਨਾ ਮਹਿੰਗਾ ਕਿੱਦਾਂ ਲੈ ਲਿਆ, ਹੈ ਨਾ। ਅਤੇ ਮੈਂ ਤੁਹਾਨੂੰ ਦਿਖਾਉਂਦੀ, ਮੈਂ ਸੂਟ ਸੀ ਵੀ ਲਿਆ ਹੈਗਾ, ਹੁਣ ਆਪਾਂ ਉਹਨੂੰ ਵਾਪਸ ਕਰਨ ਜੋਗੇ ਵੀ ਨਹੀਂ ਹੈਗੇ। ਅਤੇ ਮੈਂ ਸੂਟ ਸੀ ਲਿਆ, ਤੁਹਾਨੂੰ ਦਿਖਾਉਂਦੀ ਹਾਂ ਅੱਗੇ। ਪਹਿਲਾਂ ਨਾ ਤੁਸੀਂ ਮੇਰੀ video ਨੂੰ ਚਲਦੀ ਚੱਲਦੀ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਅਤੇ ਫਿਰ ਮੈਨੂੰ ਵੀ ਥੋੜ੍ਹਾ ਹੌਸਲਾ ਜਿਹਾ ਬਣਿਆ ਰਹਿੰਦਾ ਜਦੋਂ video ਨੂੰ ਲਾਈਕ ਆਉਂਦੇ ਆ। ਅਤੇ ਪਰ ਅੱਜ ਕੱਲ੍ਹ ਵਿਊ ਬਿਲਕੁਲ ਨਹੀਂ ਆ ਰਹੇ ਹੈਗੇ। ਤੁਸੀਂ ਪਲੀਜ਼ ਮੇਰੀ video ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਮੇਰੀ video ਵਿੱਚ ਕੋਈ ਨਾ ਕੋਈ ਗੱਲ ਜਿਹੜੀ ਆ ਕੰਮ ਦੀ ਤਾਂ ਜ਼ਰੂਰ ਹੁੰਦੀ ਆ। ਕਦੇ ਕਦੇ ਹੁੰਦਾ ਕਿ ਹਾਸੇ ਮਜ਼ਾਕ ਦਾ ਵੀ ਟਾਈਮ ਜਿਹੜਾ ਹੁੰਦਾ ਆ ਵੀ ਚਲੋ ਅੱਜ ਕੋਈ ਹਾਸਾ ਮਜ਼ਾਕ ਕਰ ਲਈਏ। ਹਰ ਵੇਲੇ ਇੱਦਾਂ ਦੀਆਂ ਗੱਲਾਂ ਵੀ ਨਹੀਂ ਕਰਨੀਆਂ ਚਾਹੀਦੀਆਂ ਹੈਗੀਆਂ ਨਾ, ਨੈਗੇਟਿਵ ਜਿਹੀਆਂ। ਸਾਨੂੰ ਕਿਸੇ ਵੇਲੇ ਹਾਸਾ ਮਜ਼ਾਕ ਵੀ ਜ਼ਰੂਰ ਕਰ ਲੈਣਾ ਚਾਹੀਦਾ ਆ। ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਮੈਂ ਕਿਹੜਾ ਸੂਟ ਲਿਆ, ਇੰਨਾ ਮਹਿੰਗਾ ਲਿਆ। ਤਾਂ ਮੈਨੂੰ ਹੁਣ ਬੱਚੇ ਵੀ ਕਹਿੰਦੇ ਆ ਤਾਂ ਮੰਮੀ ਇਹ ਸੂਟ ਕਿਉਂ ਲਿਆ, ਹੈ ਨਾ, ਕੋਈ ਇੰਨਾ ਵਧੀਆ ਵੀ ਨਹੀਂ ਹੈਗਾ। ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਸੂਟ ਅੱਗੇ। ਸੂਟ ਤਾਂ ਮੈਂ ਲਿਆ ਸੀ, ਪਰ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਮੈਂ ਕਿਹੜਾ ਸੂਟ ਲਿਆ ਹੈਗਾ ਆ। ਅਤੇ ਮੈਂ ਤੁਹਾਨੂੰ, ਤੁਸੀਂ ਵੀ ਕਹਿਣਾ ਵੀ ਉੱਦਾਂ ਕੱਪੜੇ ਸਿਲਾਈ ਕਰਦੀ ਆ ਤਾਂ ਇੰਨਾ ਮਹਿੰਗਾ ਸੂਟ ਇਹਨੇ ਕਿੱਦਾਂ ਲੈ ਲਿਆ। ਇਹ ਦੇਖੋ ਜੀ, ਮੈਂ ਸੂਟ ਜਿਹੜਾ ਲਿਆ ਹੈਗਾ ਆ ਅਤੇ ਮੈਂ ਸੀ ਲਿਆ ਆ। ਇਹਦੇ ਮੈਂ ਘੇਰੇ ਦੇ ਉੱਤੇ ਆਹ ਲਾ ਲਈ ਆ ਲੈਸ ਜਿਹੀ, ਵੀ ਚੱਲ ਥੋੜ੍ਹਾ ਵਧੀਆ ਲੱਗਣ ਲੱਗ ਪਵੇ, ਹੈ ਨਾ। ਤਾਂ ਇਸੇ ਤਰ੍ਹਾਂ ਮੈਂ ਇਹਦੇ ਗਲ 'ਤੇ ਵੀ ਆਹ ਲਾ ਲਈ ਆ, ਥੋੜ੍ਹੀਆਂ ਬਾਹਾਂ ਬਾਹਾਂ 'ਤੇ ਵੀ ਮੈਂ ਲਾ ਦਿੱਤੀ ਆ ਇਸ ਤਰ੍ਹਾਂ। ਅਤੇ ਸਲਵਾਰ ਵੀ ਮੈਂ ਸੀ ਚੁੱਕੀ ਆ ਹੁਣ। ਜੇ ਤਾਂ ਨਾ ਸੀਤਾ ਹੁੰਦਾ ਚੱਲ ਹੈ ਨਾ ਮੈਂ ਵਾਪਸ ਕਰ ਦਿੰਦੀ, ਅਤੇ ਪਰ ਮੈਂ ਹੁਣ ਸੂਟ ਜਿਹੜਾ ਇਹ ਪੂਰਾ ਸੀ ਲਿਆ ਆ, ਅਤੇ ਹੁਣ ਤਾਂ ਹੋ ਕੁਛ ਹੋ ਵੀ ਨਹੀਂ ਸਕਦਾ ਹੈਗਾ। ਚੱਲ ਕੋਈ ਗੱਲ ਨਹੀਂ, ਕਦੇ ਕਹਿੰਦੇ ਹੁੰਦੇ ਆ ਕਦੇ ਨਾ ਕਦੇ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਜਿਹੜੇ ਆ ਹੋ ਹੀ ਜਾਂਦੇ ਆ। ਪਰ ਹੁਣ ਆਪਾਂ ਕਰ ਵੀ ਕੀ ਸਕਦੇ ਹਾਂ। ਤੁਹਾਨੂੰ ਵੀ ਜੇ ਕਦੇ ਇੱਦਾਂ ਹੋਇਆ ਵੀ ਹਾਂ ਕਿਸੇ ਨੇ ਕੱਪੜਾ ਸਸਤਾ ਲਿਆ, ਮੈਨੂੰ ਮਹਿੰਗਾ ਮਿਲ ਗਿਆ, ਤੁਹਾਨੂੰ ਕਦੇ ਇਸ ਤਰ੍ਹਾਂ ਲੱਗਿਆ ਤਾਂ ਤੁਸੀਂ ਨਾ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਵੈਸੇ ਉੱਦਾਂ ਹੈ ਨਾ ਇੰਨਾ ਮਾੜਾ ਵੀ ਨਹੀਂ ਹੈਗਾ, ਚਲੋ ਮਹਿੰਗਾ ਤਾਂ ਜ਼ਰੂਰ ਆ, ਪਰ ਮਾੜਾ ਨਹੀਂ ਹੈਗਾ ਵੀ ਇੱਦਾਂ ਨਹੀਂ। ਵਹੁਟੀ ਤਾਂ ਕਹਿੰਦੀ ਸੀ ਪਾਇਆ ਮੰਮੀ ਸੋਹਣਾ ਲੱਗਦਾ ਆ। ਅਤੇ ਆਹ ਦੇਖ ਲਓ, ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਆਪਾਂ ਇਹਨੂੰ ਬਣਾ ਲਿਆ। ਕਹਿੰਦੇ ਹੁੰਦੇ ਜਿੱਦਾਂ ਦਾ ਮਰਜ਼ੀ ਕੱਪੜਾ ਹੋਵੇ ਤਾਂ ਸੀਣ ਵਾਲੇ ਦੇ ਹੱਥ ਵਿੱਚ ਹੁੰਦਾ ਆ ਵੀ ਉਹਨੂੰ ਆਪਾਂ ਕੱਪੜਾ ਜਿਹੜਾ ਕਿਸ ਤਰ੍ਹਾਂ ਬਣਾਉਣਾ ਆ।
ਦੇਖੋ, ਪਹਿਲਾਂ ਮੈਨੂੰ ਸਿਲਾਈ ਸਲੂਈ ਮੈਨੂੰ ਵੀ ਨਹੀਂ ਸੀ ਆਉਂਦੀ ਹੁੰਦੀ, ਪਰ ਮੈਂ ਇੱਦਾਂ ਹੀ ਹੈ ਨਾ ਕੰਮ ਕਰਦੇ ਕਰਦੇ ਮੈਂ ਜਿੱਦਾਂ ਪਹਿਲਾਂ ਥੋੜ੍ਹਾ ਤਰਪਾਈਆਂ ਕਰਦੀ ਸੀ, ਫਿਰ ਸਿਲਾਈ ਸਲੂਈ ਸਲਵਾਰਾਂ ਵੀ ਸੀਣ ਲੱਗ ਗਈ ਅਤੇ ਇੱਦਾਂ ਹੀ ਮੈਨੂੰ ਹੈ ਨਾ ਸਿਲਾਈ ਜਿਹੜੀ ਆ ਗਈ। ਮੈਂ ਕਿਹੜਾ ਕੋਈ ਕੋਰਸ ਕੀਤਾ ਹੋਇਆ ਆ, ਪਰ ਹੁਣ ਮੈਂ ਹੈ ਨਾ ਬਹੁਤ ਇੱਦਾਂ ਵੀ ਜਾਣੀ ਕਿ ਕੱਪੜੇ ਆਪਣੇ ਆਪ 'ਤੇ ਮਾਣ ਵੀ ਹੁੰਦਾ ਆ ਵੀ ਆਪਾਂ ਇੰਨਾ ਕੰਮ ਮੈਂ ਕੀਤਾ ਜ਼ਿੰਦਗੀ ਦੇ ਵਿੱਚ, ਇੰਨਾ ਮੈਂ ਕੱਪੜਾ ਸੀਂਤਾ। ਮੈਂ ਕਹਿੰਦੀ ਪੁੱਛੋ ਹੀ ਕੁਛ ਨਾ ਵੀ ਮੈਨੂੰ ਇਹ ਕੰਮ ਕਰਦੀ ਨੂੰ ਵੀ ਘੱਟੋ ਘੱਟ ਅਠਾਈ ਉਨੱਤੀ ਸਾਲ ਹੋ ਗਏ ਆ। ਅਤੇ ਇਹ ਹੁਣ ਜਿਹੜਾ ਸੂਟ ਆ, ਮੈਂ ਤੁਹਾਨੂੰ ਦੱਸਾਂ ਵੀ ਕਿੰਨਾ ਹੈ ਨਾ, ਸਾਰੇ ਕਹਿੰਦੇ ਵੀ ਇਹ ਸੂਟ ਇੰਨੇ ਦਾ ਇੰਨੇ ਦਾ, ਪਰ ਮੈਂ ਥੋੜ੍ਹਾ ਜਿਹਾ ਮਹਿੰਗਾ ਲੈ ਲਿਆ ਅਤੇ ਮੈਨੂੰ ਨਾ ਆਪਣੇ ਆਪ 'ਤੇ ਸੱਚੀ ਬਹੁਤ ਆਉਂਦਾ ਵੀ ਹਾਏ ਮੈਂ ਇੰਨਾ ਮਹਿੰਗਾ ਕਿਉਂ ਲੈ ਲਿਆ। ਹੁਣ ਤੁਸੀਂ ਕਹਿਣਾ ਮਹਿੰਗਾ ਮਹਿੰਗਾ ਕਰੀ ਜਾਂਦੀ ਆ, ਵੀ ਕਿੰਨਾ ਕੁ ਮਹਿੰਗਾ ਹੋਊਗਾ ਇਹ ਸੂਟ। ਤਾਂ ਸੱਚੀ ਉੱਦਾਂ ਬੜਾ ਪਛਤਾਵਾ ਜਿਹਾ ਹੁੰਦਾ, ਪਰ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ, ਜਿਹੜੇ ਕੰਮ ਹੋਣਾ ਸੀ ਉਹ ਤਾਂ ਹੋ ਗਿਆ। ਅਤੇ ਹੁਣ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਇਹ ਸੂਟ ਜਿਹੜਾ ਮੈਨੂੰ ਮਿਲਿਆ ਹੈਗਾ ਆ ਦੋ ਸੌ ਰੁਪਏ ਦਾ। ਹੁਣ ਤੁਸੀਂ ਇਹ ਕਹਿਣਾ ਵੀ ਦੋ ਸੌ ਦੇ ਵਿੱਚ ਤੈਨੂੰ ਕੀ ਹੋਰ ਚਾਹੀਦਾ ਆ, ਅੱਜ ਕੱਲ੍ਹ ਤਾਂ ਸੌ ਰੁਪਏ ਦਾ ਰੁਮਾਲ ਹੀ ਆਉਂਦਾ। ਨਹੀਂ ਜੀ, ਸੂਟ ਥੋੜ੍ਹਾ ਵੈਸੇ ਹੈ ਨਾ ਜੇ ਆਪਾਂ ਲਈਏ ਤਾਂ ਡੇਢ ਸੌ ਦਾ ਸੂਟ ਆ, ਕੱਪੜਾ ਬਹੁਤ ਮੋਟਾ ਆ, ਕੋਈ ਮਹਿੰਗਾ ਸੂਟ ਨਹੀਂ ਹੈਗਾ। ਮੈਂ ਤੁਹਾਨੂੰ ਮਜ਼ਾਕ ਕਰਦੀ ਹਾਂ ਵੀ ਵੈਸੇ ਡੇਢ ਸੌ ਦਾ ਸੂਟ ਵੀ ਇਹ ਮਿਲ ਜਾਂਦਾ ਆ, ਪਰ ਇਹ ਜਿਹੜੇ ਕੱਪੜੇ ਆ ਨਾ, ਇਹ ਪੰਜ ਮੀਟਰ ਸੂਟ ਨਹੀਂ ਹੁੰਦਾ ਹੈਗਾ, ਇਹ ਹੁੰਦਾ ਆ ਸਿਰਫ ਚਾਰ ਮੀਟਰ ਕੱਪੜਾ ਆ। ਇਹਦੇ ਵਿੱਚ ਜਿੱਦਾਂ ਮੇਰੇ ਸੂਟ ਦੀ ਲੈਂਥ ਜਿਹੜੀ ਆ ਚਾਲੀ ਇੰਚ ਆ, ਅਤੇ ਆਪਾਂ ਤਰਤਾਲੀ ਸਾਢੇ ਤਰਤਾਲੀ ਇੰਚ ਮੈਂ ਕੱਟਿਆ ਸੀ, ਠੀਕ ਹੈ ਜੀ। ਉੱਤੋਂ ਮੈਂ ਬਾਹਾਂ ਜਿਹੜੀਆਂ ਵੀਹ ਇੰਚ ਦੀਆਂ ਕੱਟੀਆਂ ਹੈਗੀਆਂ, ਬਾਅਦ 'ਚ ਮੇਰੀ ਛੱਤੀ ਇੰਚ ਦੀ ਸਲਵਾਰ ਆ, ਮੈਂ ਉਹ ਕੱਟੀ। ਬਸ ਇਹ ਕੱਪੜੇ ਦੇ ਵਿੱਚ ਇੰਨਾ ਹੀ ਸੂਟ ਬਣਦਾ। ਜੇ ਤੁਸੀਂ ਕਹੋ ਵੀ ਤੁਹਾਡੇ ਜੈਂਪਰ ਦੀ ਲੰਬਾਈ ਹੈਗੀ ਆ ਕੋਈ ਪੰਤਾਲੀ ਇੰਚ ਤਾਂ ਸਲਵਾਰ ਤੁਹਾਡੀ ਚਾਲੀ ਇੰਚ ਆ, ਫਿਰ ਤੁਹਾਡਾ ਸੂਟ ਜਿਹੜਾ ਆ ਫੇਰ ਨਹੀਂ ਬਣਨਾ ਹੈਗਾ, ਫਿਰ ਬਸ ਫਿਰ ਤਾਂ ਕੰਮ ਖਰਾਬ ਆ। ਤੁਸੀਂ ਦੋ ਸੂਟ ਲੈ ਸਕਦੇ ਆ, ਦੋ ਸੂਟ ਲੈ ਕੇ ਤੁਸੀਂ ਇੱਕ ਸੂਟ ਜਿਹੜਾ ਇਹਦਾ ਬਣਾ ਸਕਦੇ ਆ। ਉਹ ਇੱਦਾਂ ਆ ਵੀ ਦੇਖੋ, ਡੇਢ ਸੌ ਦਾ ਸੂਟ ਆ ਜਾਂਦਾ ਆ ਹੈ ਨਾ, ਅਤੇ ਡੇਢ ਸੌ ਸੂਟ ਕਿਹੜਾ ਕੋਈ ਬਹੁਤ ਮਹਿੰਗਾ ਹੁੰਦਾ ਆ। ਦੋ ਸੂਟ ਆ ਗਏ ਤਿੰਨ ਸੌ ਦੇ, ਠੀਕ ਹੈ। ਤਿੰਨ ਸੌ ਦੇ ਵਿੱਚ ਜੇ ਸੂਟ ਤੁਹਾਡਾ ਬਣ ਵੀ ਜਾਂਦਾ ਆ ਤਾਂ ਕੋਈ ਮਹਿੰਗਾ ਕੰਮ ਨਹੀਂ ਹੈਗਾ। ਇਹ ਕੱਪੜਾ ਖਰਾਬ ਵੀ ਨਹੀਂ ਹੈਗਾ, ਮੋਟਾ ਖਰਾਬ ਵੀ ਨਹੀਂ ਹੋਣਾ ਹੈਗਾ, ਮੋਟਾ ਕੱਪੜਾ ਆ। ਬਸ ਇਹਨੂੰ ਸੀਂ ਕੇ ਓਵਰਲੋਕ ਕਰਾਉਣਾ ਜਿਹੜਾ ਆ ਬਹੁਤ ਜ਼ਰੂਰੀ ਆ ਹੈ ਨਾ। ਅਤੇ ਤੁਸੀਂ ਇਸ ਤਰ੍ਹਾਂ ਜੇ ਤੁਹਾਨੂੰ ਲੱਗਦਾ ਵੀ ਤੁਸੀਂ ਵੀ ਇੱਦਾਂ ਦਾ ਕੱਪੜਾ ਸਮਾਉਣਾ ਆ, ਅਤੇ ਤੁਸੀਂ ਜੇ ਤੁਹਾਡੀ ਲੰਬਾਈਆਂ ਜ਼ਿਆਦੀਆਂ, ਸਲਵਾਰ ਦੀ ਲੰਬਾਈ ਵੀ ਜ਼ਿਆਦਾ ਆ, ਤਾਂ ਕਮੀਜ਼ ਦੀ ਲੰਬਾਈ ਵੀ, ਸ਼ਰਟ ਦੀ ਲੰਬਾਈ ਜ਼ਿਆਦਾ ਆ ਨਾ, ਅਤੇ ਤੁਸੀਂ ਇਸੇ ਤਰ੍ਹਾਂ ਕਰੋ, ਦੋ ਸੂਟ ਲੈ ਕੇ ਅਤੇ ਦੋਵਾਂ ਸੂਟਾਂ ਦਾ ਇੱਕ ਸੂਟ ਤੁਹਾਡਾ ਜਿਹੜਾ ਆਰਾਮ ਦੇ ਨਾਲ ਬਣ ਜਾਣਾ ਆ, ਅਤੇ ਉਹਦੇ ਵਿੱਚੋਂ ਫਿਰ ਕੱਪੜਾ ਵੀ ਬਚ ਸਕਦਾ ਆ, ਠੀਕ ਹੈ ਜੀ। ਜੇ ਤਾਂ ਇਹਦਾ ਅਰਜ਼ ਕੁਛ ਜ਼ਿਆਦਾ ਹੁੰਦਾ ਫਿਰ ਤਾਂ ਚਲੋ ਬਣ ਜਾਂਦਾ ਹੈ ਨਾ, ਪਰ ਪੰਜ ਮੀਟਰ ਦਾ ਕੱਪੜਾ ਹੋਣਾ ਹੀ ਚਾਹੀਦਾ ਆ। ਪਰ ਇਹ ਕੱਪੜਾ ਜਿਹੜਾ ਚਾਰ ਮੀਟਰ ਆ, ਮੇਰਾ ਤਾਂ ਚਲੋ ਹਾਈਟ ਘੱਟ ਕਰਕੇ ਮੇਰਾ ਤਾਂ ਇੰਨੇ ਥੋੜ੍ਹੇ ਕੱਪੜੇ ਦੇ ਵਿੱਚ ਬਣ ਜਾਂਦਾ, ਕਿਉਂਕਿ ਮੇਰੀ ਲੰਬਾਈ ਜਿਹੜੀ ਜੈਂਪਰ ਦੀ ਚਾਲੀ ਇੰਚ ਆ ਤੇ ਸਲਵਾਰ ਦੀ ਲੰਬਾਈ ਜਿਹੜੀ ਹੈ ਛੱਤੀ ਇੰਚ ਆ। ਮੇਰਾ ਸੂਟ ਜਿਹੜਾ ਇਹ 'ਚ ਆਰਾਮ ਨਾਲ ਬਣ ਜਾਂਦਾ ਹੈਗਾ ਇੰਨੇ ਕੱਪੜੇ ਦੇ ਵਿੱਚ। ਤੇ ਜੇ ਤੁਹਾਡੀ ਲੰਬਾਈ ਜ਼ਿਆਦਾ ਆ, ਫਿਰ ਤੁਹਾਡਾ ਇਹ ਸੂਟ ਨਹੀਂ ਬਣਨਾ, ਫਿਰ ਤੁਹਾਨੂੰ ਦੋ ਸੂਟ ਹੀ ਲੈਣੇ ਪੈਣੇ ਆ। ਤੇ ਚਲੋ ਜੀ, ਇਹ ਤਾਂ ਮੇਰਾ ਐਵੇਂ ਮੈਂ ਤਾਂ ਹਾਸੇ ਮਜ਼ਾਕ ਦੇ ਵਿੱਚ ਕਹਿ ਤਾ, ਦੱਸਣਾ ਤਾਂ ਅਸਲ ਦੇ ਵਿੱਚ ਇਹੀ ਸੀ ਵੀ ਜੇ ਤੁਸੀਂ ਇੱਦਾਂ ਦਾ ਸੂਟ ਸਮਾਉਣਾ, ਤੁਹਾਨੂੰ ਦੋ ਸੂਟ ਲੈਣੇ ਪੈਣੇ ਜੇ ਤੁਹਾਡੀ ਲੈਂਥ ਜ਼ਿਆਦਾ ਆ। ਤੇ ਜੇ ਤੁਸੀਂ ਮਤਲਬ ਇੰਨਾ ਹੀ ਆ, ਚਾਲੀ ਇੰਚ ਲੰਬਾਈ ਹੈ ਤੁਹਾਡੇ ਜੈਂਪਰ ਦੀ ਤੇ ਛੱਤੀ ਇੰਚ ਸਲਵਾਰ ਦਾ ਸਲਵਾਰ ਦੀ ਲੈਂਥ ਆ, ਫਿਰ ਤੁਹਾਡਾ ਇੱਕ ਸੂਟ ਦੇ ਨਾਲ ਹੀ ਸਰ ਜਾਣਾ ਆ। ਡੱਬੀਆਂ ਵਾਲਾ ਸੂਟ ਤੁਸੀਂ ਲੈਣਾ ਆ ਤਾਂ ਜੇ ਤੁਹਾਡੀ ਲੈਂਥ ਜ਼ਿਆਦਾ, ਦੋ ਸੂਟ ਲਵੋ, ਫਿਰ ਆਰਾਮ ਨਾਲ ਜਿਹੜਾ ਸੂਟ ਆ ਤੁਹਾਡਾ ਬਣ ਜਾਊਗਾ। ਤੇ ਤੁਹਾਨੂੰ ਇਹ ਮੇਰਾ ਹਾਸਾ ਮਜ਼ਾਕ ਕਿੱਦਾਂ ਦਾ ਲੱਗਾ ਵੀ ਮੈਨੂੰ ਸੂਟ ਪੰਜਾਹ ਰੁਪਈਏ ਮਹਿੰਗਾ ਮਿਲਿਆ, ਹੋਰ ਕੋਈ ਗੱਲ ਨਹੀਂ ਸੀ। ਤੇ ਵੈਸੇ ਮੈਨੂੰ ਕੋਈ ਇਹ ਜ਼ਿਆਦਾ ਮਹਿੰਗਾ ਨਹੀਂ ਲੱਗਾ, ਦੋ ਸੌ ਰੁਪਈਆ ਕੁਛ ਨਹੀਂ ਹੁੰਦਾ ਹੈਗਾ। ਤੇ ਆਪਾਂ ਬਸ ਇੰਨਾ ਹੀ ਸੀ ਅੱਜ, ਤੇ ਮਿਲਾਂਗੇ ਆਪਾਂ ਹੋਰ ਨਵੀਂ video ਵਿੱਚ। ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।